ਨੌਜਵਾਨ ਮੁੰਡਾ ਸੀ, ਪਰਿਵਾਰ ਦਾ ਸਹਾਰਾ ਸੀ। ਸਭ ਤੋਂ ਪਹਿਲਾਂ ਤਾਂ ਉਹਦੇ ਨਾਲ ਹਮਦਰਦੀ ਹੈ ਔਰ ਅਸੀਂ ਮੰਗ ਕਰਦੇ ਹਾਂ ਕਿ ਪੂਰਾ ਇਨਸਾਫ ਪਰਿਵਾਰ ਨੂੰ ਮਿਲਣਾ ਚਾਹੀਦਾ। ਜਿਹੜੇ ਦੋਸ਼ੀ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਟਰਾਂਸਪੇਰੈਂਟੀ ਨਾਲ ਇਹ ਸਾਰਾ ਜਿਹੜਾ ਕੇਸ ਔਰ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਡੇ ਵੱਲੋਂ ਕੋਈ ਫੌਰੀ ਮਦਦ ਕੀਤੀ ਗਈ ਹੋਵੇ ਪਰਿਵਾਰ ਦੀ?
ਬਿਲਕੁਲ, ਸਾਡਾ ਫਰਜ਼ ਬਣਦਾ, ਅਸੀਂ ਮਦਦ ਅ, ਕਰਾਂਗੇ ਵੀ ਔਰ ਕਰਦੇ ਵੀ ਹਾਂ।
ਧੰਨਵਾਦ।
ਆ ਕੇ ਬੜਾ ਇਸ ਦੁੱਖ ਲੱਗਿਆ ਕਿ ਇੱਕ ਨੌਜਵਾਨ ਲੜਕਾ, ਜਿਸ ਦੀ ਉਮਰ ਹੀ ਉੱਨੀ ਸਾਲ ਸੀ ਔਰ ਜਿਹੜੋ ਐਸੀ ਅਵਸਥਾ ਉਹਦੀ ਬਣੀ ਹੈ, ਤੇ ਅੱਜ ਰਵਿੰਦਰ ਸਿੰਘ ਆਵਲਾ ਜੀ ਨਾਲ ਸਾਰਾ ਰਲ ਕੇ ਆਏ ਆ, ਸਾਡੀ ਟੀਮ ਆਈ ਹੈ ਤੇ ਅਸੀਂ ਜੋ ਵੀ ਆਪਣੀ ਕੋਲੋਂ ਜੋ ਵੀ ਵੱਧ ਤੋਂ ਵੱਧ ਮਦਦ ਹੈ, ਅਸੀਂ ਕਿ ਆਵਲਾ ਸਾਹਿਬ ਨੇ ਕੀਤੀ ਹੈ। ਅਸੀਂ ਫਿਰ ਵੀ ਲੋੜ ਹੋਈ, ਅਸੀਂ ਅੱਗੇ ਅੱਗੇ ਮਾਨਵਤਾ ਦੀ ਸੇਵਾ ਕਰਦੇ ਰਹਾਂਗੇ।
ਪਰਿਵਾਰ ਤੇ ਅੱਜ ਬੜੀ ਦੁੱਖ ਦੀ ਘੜੀ ਏ। ਪਰਿਵਾਰ ਨੂੰ ਹੌਸਲਾ ਦੇਣਾ ਉਹ ਜਿਹੜਾ ਸਾਡਾ ਕੰਮ ਹੈ। ਸਾਡੇ ਨਾਲ ਲੀਡਰ ਜਿਹੜੇ ਰਮਿੰਦਰ ਆਵਲਾ ਜੀ ਆਏ ਨੇ, ਪਰਿਵਾਰ ਨੂੰ ਪੂਰਾ ਹੌਸਲਾ ਦਿੱਤਾ ਗਿਆ। ਜੋ ਬਣਦੀ ਕਾਰਵਾਈ ਵੀ ਹੋਵੇਗੀ ਅਤੇ ਜੋ ਆਵਦੇ ਵੱਲੋਂ ਰਮਿੰਦਰ ਆਵਲਾ ਜੀ ਸਹਾਇਤਾ ਉਹਨਾਂ ਦੀ ਕਰ ਸਕਦੇ ਸੀ, ਆਪਣੀ ਜੇਬ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਈਆ ਦੇ ਕੇ ਆਏ ਨੇ। ਇਹ ਵੀ ਇੱਕ ਦੁਖੀ ਪਰਿਵਾਰ ਤੇ ਜ਼ਖਮ ਤੇ ਇੱਕ ਮਲਮ ਹੁੰਦੀ ਜੇ ਆਪਾਂ ਉਹਦੀ ਸਹਾਇਤਾ ਕਰਨੇ ਆ। ਇਸੇ ਤਰ੍ਹਾਂ ਹੀ ਮੈਂ ਦੂਸਰੇ ਆ- ਜਿਹੜੇ ਦੂਜੇ ਲੀਡਰ ਆ ਰਹੇ ਨੇ ਦੂਸਰੀ ਪੱਖਾਂ ਤੋਂ, ਕਿਸੇ ਵੀ ਪਾਰਟੀ ਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇੱਕ ਨੌਜਵਾਨ ਦੀ ਲਾਸ਼ ਨੂੰ ਸਿਆਸਤ ਦਾ ਮੁੱਦਾ ਨਾ ਬਣਾਇਆ ਜਾਵੇ। ਇੱਥੇ ਜਿਹੜਾ ਵੀ ਅਹ, ਸਿਆਸਤ ਕਰਨ ਦਾ ਜਾਂ ਸਿਆਸਤ ਵਿੱਚੋਂ ਆ ਰਿਹਾ, ਕਿਸੇ ਵੀ ਪਾਰਟੀ ਦਾ ਨੁਮਾਇੰਦਾ ਆ ਰਿਹਾ, ਆਪਣੇ ਦੋ ਸ਼ਬਦ ਬੋਲ ਕੇ ਸਿਆਸਤ ਕਰਕੇ ਤੁਰਦਾ ਬਣਦਾ ਹੈ ਜੀ। ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਸਿਆਸਤ ਕਰਨ ਦੇ ਬਹੁਤ ਸਾਰੇ ਮੌਕੇ ਅੱਗੇ ਮਿਲਦੇ ਨੇ, ਇਸ ਨੌਜਵਾਨ ਦੀ ਲਾਸ਼ ਤੇ ਜਿਹੜੀ ਸਿਆਸਤ ਨਾ ਕੀਤੀ ਜਾਵੇ। ਰਮਿੰਦਰ ਆਵਲਾ ਜੀ ਆਪਣੀ ਜੇਬ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਈਆ ਦੇ ਕੇ ਜਿਹੜੀ ਇਹ ਮਦਦ ਕਰ ਸਕਦੇ ਅਸੀਂ ਉਹ ਕਰਕੇ ਆਏ ਨੇ। ਹੋਰ ਵੀ ਭਰੋਸਾ ਦੇ ਕੇ ਆਏ ਨੇ ਵੀ ਜੋ ਵੀ ਇਹਨਾਂ ਨੂੰ ਜ਼ਰੂਰਤ ਪਵੇਗੀ, ਅਸੀਂ ਹਮੇਸ਼ਾ ਇਹਨਾਂ ਵਾਸਤੇ ਹਾਜ਼ਰ ਹਾਂ। ਫਿਰ ਦੁਬਾਰਾ ਹੱਥ ਜੋੜ ਕੇ ਬੇਨਤੀ ਹੈ ਕਿ ਇੱਥੇ ਪਹੁੰਚ ਰਿਹਾ ਸਿਆਸੀ ਲੀਡਰਾਂ ਨੂੰ ਬੇਨਤੀ ਹੈ ਕਿ ਉਹ ਇਸ ਨੌਜਵਾਨ ਦੀ ਲਾਸ਼ ਤੇ ਸਿਆਸਤ ਨਾ ਕਰਨ।
ਧੰਨਵਾਦ।